ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਸੰਗਤ ਗੁਰੂ ਗੁਰ- ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਈ ਹੈ, ਸਾਰੀ ਸੰਗਤ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਅੱਜ ਬੜਾ ਇਸ ਦਿਨ ਨੂੰ ਸੁਭਾਗਾ ਦਿਨ ਸਮਝਦਾ ਹਾਂ ਕਿ ਮੇਰੇ ਪਿੰਡ ਦੇ ਵਿੱਚ ਸਾਰੇ ਬੰਦਿਆਂ ਨੇ, ਸਾਰੀਆਂ ਪਾਰਟੀਆਂ ਨੇ, ਜਿੰਨੀਆਂ ਵੀ ਪਾ- ਸਿਆਸੀ ਪਾਰਟੀਆਂ, ਸਾਰੀਆਂ ਪਾਰਟੀਆਂ ਦੇ ਬੰਦਿਆਂ ਨੇ ਇਹ ਇਸ ਵੀਰ ਤੇ ਸਹਿਮਤੀ ਕੀਤੀ ਹੈ, ਜਤਿੰਦਰ ਤੇ। ਆਪਾਂ ਇਹਨੂੰ ਸਾਰੇ ਪਿੰਡ ਨੇ ਸਹਿਮਤੀ ਦੇ ਨਾਲ ਇਹਨੂੰ sarpanch ਬਣਾਉਣਾ ਹੈ। ਇਹਨੂੰ ਇਹ ਸਾਰੀ ਗੱਲ ਦੀ ਤਕੀਦ ਕੀਤੀ ਹੈ, ਅੱਜ ਤੋਂ ਬਾਅਦ ਤੂੰ ਪਿੰਡ ਦਾ ਸਾਂਝਾ sarpanch ਹੈ, ਨਾ ਕਿ ਤੂੰ ਕਿਸੇ ਪਾਰਟੀ ਦਾ ਹੈ। ਨਾ ਹੀ ਤੂੰ ਕਿਸੇ ਪਾਰਟੀ ਤੋਂ ਕੱਲ੍ਹ ਨੂੰ ਕਿਸੇ ਪਾਰਟੀ ਦੇ ਜਾ ਕੇ ਦਖਲਅੰਦਾਜ਼ੀ ਕਰਨੀ ਹੈ, ਨਾ ਹੀ ਕਿਸੇ ਦੇ ਨਾਲ ਤੂੰ ਰਲਣ ਦੀ ਕੋਸ਼ਿਸ਼ ਕਰਨੀ ਹੈ। ਤੂੰ ਇੱਕ ਨਿਰਕੋਲ, ਤੈਨੂੰ ਪਿੰਡ ਦੇ ਵਿੱਚੋਂ, ਸਾਰੇ ਪਿੰਡ ਚੋਂ ਚੰਗਾ ਸਾ ਬੰਦਾ ਸਮਝ ਕੇ ਅਸੀਂ sarpanch ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਤਰੀਕੇ ਨਾਲ ਤੂੰ ਨਿਰਪੱਖ ਚੋਣਾਂ ਲੜ ਕੇ, ਅ, ਜਿੱਤ ਕੇ ਬਣ ਕੇ sarpanch ਬਣ ਕੇ ਸਾਰੇ ਪਿੰਡ ਦਾ ਵਿਕਾਸ ਵਾਸਤੇ ਤੂੰ ਸਾਂਝਾ ਕੰਮ ਕਰਨਾ ਹੈ। ਕਿਸੇ ਵੀ ਪਾਰਟੀ ਨਾਲ, ਕਿਸੇ ਬੰਦੇ ਨਾਲ ਕੋਈ ਲਾਗਤਬਾਜ਼ੀ ਨਹੀਂ ਕਰਨੀ। ਕਿਸੇ ਬੰਦੇ ਨਾਲ ਆਪਣਾ ਹੁੰਦਾ ਮਾੜਾ ਮੋਟਾ ਤਤਕਾਰ, ਉਹਨੂੰ ਵੀ ਆਪਾਂ ਨੀਵੇਂ ਹੋ ਕੇ ਬੁਲਾ ਕੇ ਉਹਦੇ ਨਾਲ ਰਲਾਉਣ ਦੀ ਕੋਸ਼ਿਸ਼ ਕਰਨੀ ਹੈ, ਨਾ ਕਿ ਆਪਾਂ ਆਪਾਂ ਕਿਸੇ ਬੰਦੇ ਨੂੰ ਆਪਣੇ ਮਨੋਂ ਵੱਖ ਕਰਨ ਦੀ ਕੋਸ਼ਿਸ਼ ਕਰੀਏ ਵੀ ਇਹ ਬੰਦਾ ਮੇਰੇ ਬਰਖਲਾਫ ਸੀ, ਮੈਂ ਇਹਦੇ ਨਾਲ ਐ ਕਰਾਂ। ਨਾ, ਬਿਲਕੁਲ ਨਹੀਂ। ਅੱਜ ਤੋਂ ਜਿਹੜਾ ਤੂੰ ਪਿੰਡ ਦਾ sarpanch ਬਣਨ ਵਾਸਤੇ ਤੈਨੂੰ ਤਕੀਦ ਕੀਤੀ, ਸਾਰੇ ਪਿੰਡ ਨੇ ਤੇਰੀ ਸਿਫਤ ਕੀਤੀ ਹੈ। ਸਾਨੂੰ ਅੱਜ ਸਾਰੇ ਪਿੰਡ ਤੋਂ ਤੂੰ ਚੰਗਾ ਲੱਗਿਆ, ਤਾਂ ਹੀ ਤੇਰੇ ਵਾਸਤੇ ਸਾਰਾ ਪਿੰਡ ਇਕੱਠਾ ਹੋ ਕੇ ਇੱਥੇ ਖੜਾ ਹੋਇਆ। ਅਸੀਂ ਸਾਰੇ ਪਿੰਡ ਅੱਗੇ ਮੈਂ ਬੇਨਤੀ ਕਰਦਾ ਵੀ ਕੱਲ੍ਹ ਨੂੰ ਕੋਈ ਵੀ ਬੰਦਾ ਇਹਦੇ ਬਰਖਲਾਫ ਕਾਰਵਾਈ ਕਰਨ ਦੀ ਕੋਸ਼ਿਸ਼ ਨਾ ਕਰੇ। ਅਸੀਂ ਜੇ ਉਹ ਕੋਈ ਵ- ਕਾਰਵਾਈ ਕਰੂਗਾ, ਅਸੀਂ ਸਾਰਾ ਪਿੰਡ ਇੱਕ ਪਾਸੇ ਸਹਿਮਤ ਹੈ। ਅਸੀਂ ਇਸ ਬੰਦੇ ਨੂੰ sarpanch ਬਣਾ ਕੇ ਖੁਸ਼ ਹਾਂ। ਸਾਰੀਆਂ ਪਾਰਟੀਆਂ ਦੀ ਇਹ ਜ਼ਿੰਮੇਵਾਰੀ ਹੈ। ਸਾਰੇ ਬੰਦੇ ਆਪਦੇ ਬੰਦਿਆਂ ਨੂੰ ਕਹਿਣਗੇ, ਭਾਈ ਆਪਾਂ ਕੋਈ ਗੱਲ ਵੱਧ ਘੱਟ ਗੱਲ ਨਹੀਂ ਕਰਨੀ। ਸਾਰੇ ਬੰਦੇ ਸਹਿਮਤੀ ਨਾਲ ਆਪਾਂ ਮੈਂਬਰ ਬਣਾਵਾਂਗੇ। ਜਿੰਨੇ ਮੈਂਬਰ ਬਣਾਉਣੇ ਆਪਾਂ ਸਾਰਾ ਬਿਨਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਬਣਾਵਾਂਗੇ, ਨਾ ਕਿ ਪਾਰਟੀ ਬਾਜੀ ਵੀ ਮੇਰੇ ਤਿੰਨ ਬਣ ਗਏ, ਮੇਰੇ ਦੋ, ਇਹ ਕੰਮ ਨਹੀਂ ਕਰਨਾ। ਆਪਾਂ ਸਾਰੇ ਬੰਦਿਆਂ ਨੂੰ ਸਹਿਮਤ ਕਰਕੇ ਫਿਰ ਇਹ ਕਾਰਵਾਈ ਕਰਨ ਲਈ ਸ਼ੁਰੂ ਕੀਤੀ ਹੈ। ਸਾਰੇ ਬੰਦੇ ਦੀ ਰਾਏ ਲੈ ਕੇ ਹੀ ਆਪਾਂ ਇੱਥੇ ਇਕੱਠੇ ਹੋਏ ਹਾਂ। ਕਿਸੇ ਬੰਦੇ ਨੇ, ਕਿਸੇ ਬੰਦੇ ਦਾ ਕੋਈ ਹੈ ਪ੍ਰੋਬਲਮ ਹੈ ਤਾਂ ਉਹ ਬੰਦਾ ਹੁਣ ਦੱਸ ਸਕਦਾ, ਭਾਈ ਮੈਨੂੰ ਆਹ ਸਮੱਸਿਆ, ਮੈਨੂੰ ਪੁੱਛ ਗਿੱਛ ਨਹੀਂ ਕੀਤੀ। ਨਹੀਂ ਤਾਂ ਸਾਡੇ ਕੋਲੋਂ ਇਹ ਬੰਦੇ ਨੂੰ ਅਸੀਂ sarpanch ਚੁਣਿਆ ਹੈ ਤੇ ਸਾਰੇ ਬੰਦੇ ਇਹਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜੇ ਸਾਰੇ ਨਗਰ ਨਿਵਾਸੀ ਅੱਜ ਆਉਣ ਵਾਲੇ ਦਿਨ ਪੰਦਰਾਂ ਤਰੀਕ ਨੂੰ ਨਗਰ ਪੰਚਾਇਤ ਦੀਆਂ ਚੋਣਾਂ, ਜਿਹੜੀਆਂ ਸਭ ਤੋਂ ਵੱਡਾ ਪਿੰਡ ਦਾ ਥੰਮ ਮੰਨਿਆ ਜਾਂਦਾ, ਸਾਰੇ ਨਗਰ ਦੇ ਦੁੱਖ ਸੁੱਖ ਦੇ ਵਿੱਚ ਇੱਕ ਪੰਚਾਇਤ ਚੁਣੀ ਜਾਂਦੀ, ਜਿਨ੍ਹਾਂ ਨੇ ਨਗਰ ਦੀ ਸਾਂਭ ਸੰਭਾਲ ਤੇ ਵਿਕਾਸ ਕਰਨਾ ਹੁੰਦਾ। ਪਹਿਲਾਂ ਸਾਰਿਆਂ ਨੇ ਬਾਹਰ ਇਕੱਠੇ ਹੋ ਕੇ ਅਲੱਗ-ਅਲੱਗ ਆਪਦੇ ਜਿਹੜੇ ਵੀ ਮੋਹਤਬਾਰ ਬੰਦੇ ਆ, ਸਾਰਿਆਂ ਨੇ ਸਹਿਮਤੀ ਦਿੱਤੀ ਆ। ਧੰਨਵਾਦ ਕਰਦੇ ਉਹਨਾਂ ਦਾ, ਕਿਉਂਕਿ ਨਗਰ ਦੇ ਵਿੱਚ ਸਰਬਸੰਮਤੀ ਹੋ ਜਾਣੀ ਸਭ ਤੋਂ ਵੱਡੀ ਗੱਲ ਆ, ਕਿਉਂਕਿ ਚੋਣਾਂ ਦੇ ਵਿੱਚ ਮੂੰਹ ਰੋਸੇ ਹੁੰਦੇ ਆ ਇੱਕ ਦੂਜੇ ਨਾਲ। ਸਾਰਿਆਂ ਦਾ ਅੱਜ ਜਿਵੇਂ ਪਿਆਰ ਆ ਜਾਂਦਾ, ਸਾਰੇ ਇਕੱਠੇ ਗੁਰੂ ਕਾ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆ। ਪਹਿਲਾਂ ਬਾਹਰ ਲੰਗਰ ਹਾਲ 'ਚ ਇਕੱਠੇ ਹੋਏ ਸੀ। ਮੈਂ ਇਸ ਚੀਜ਼ ਦੀ ਵਧਾਈ ਵੀ ਦਿੰਦਾ।
ਅਤੇ ਮੈਂ ਬੇਨਤੀ ਕਰਦਾ ਵੀ ਜਿੰਨੀ ਵੀ ਕੋਈ ਸੰਗਤ ਆ ਹੋਰ ਆ ਵੀ ਚਲੋ ਸਾਰੇ ਪਿੰਡ ਦੇ ਹੁਣ ਆਪਣੇ ਬਹੁਤ ਵਧੀਆ ਤਰੀਕੇ ਨਾਲ ਸਹਿਮਤੀ ਦਿੱਤੀ। ਹੁਣ ਆਪਾਂ ਇਹਨੂੰ ਸਹਿਮਤੀ ਰੱਖਣਾ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆ, ਜਿਹੜੇ ਬੰਦੇ ਨੂੰ ਆਪਾਂ ਚੁਣਤਾ ਉਹੀ ਆਪਣਾ ਹੁਣ sarpanch ਆ। ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਤੇ ਜਤਿੰਦਰ ਸਿੰਘ ਹੋਣਾ ਨੇ ਤੇ ਮਾਤਾ ਅਮਰਜੀਤ ਕੌਰ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਤੇ ਭੈਣ ਉਹਨਾਂ ਨੇ ਵੀ ਅਸੀਂ ਸਾਂਝੇ ਹੀ ਰਹਾਂਗੇ, ਕਿਸੇ ਪਾਰਟੀ ਵੱਲੋਂ ਨਹੀਂ, ਸਾਨੂੰ ਨਗਰ ਨੇ ਸਾਂਝਾ ਮੰਨਿਆ ਤੇ ਸਾਂਝੇ ਹੀ ਰਹਾਂਗੇ। ਮੈਂ ਸਾਰਿਆਂ ਨੂੰ ਵਧਾਈ ਵੀ ਦਿੰਦਾ। ਬਾਕੀ ਸਾਡੇ ਪਿੰਡ ਦੇ ਹੋਰ ਮੋਹਤਬਾਰ ਬੰਦੇ ਹਰਭਜਨ ਸਿੰਘ ਸੋਨੀ ਖੜੇ sarpanch, ਸਾਬਕਾ sarpanch ਦਲਜੀਤ ਸਿੰਘ, ਕਾਮਰੇਡ ਮਹਿੰਦਰ ਸਿੰਘ, ਸਾਰਿਆਂ ਨੇ ਬਾਹਰ ਵੀ ਸਹਿਮਤੀ ਦਿੱਤੀ ਸੀ। ਹੁਣ ਮੁੰਡਿਆਂ ਨੇ ਸਾਡੇ ਬਹੁਤ ਵਧੀਆ ਛਿੰਦਾ ਮਾਨ ਹੈ, ਇਹ ਦੇਸ਼ ਵਿਦੇਸ਼ 'ਚ ਬੈਠੇ ਇਹਨਾਂ ਨੂੰ ਸਾਰੇ ਇਹਨੂੰ ਵੇਖਦੇ ਆ ਤੇ ਮੈਂ ਇਹ ਚਾਹੁੰਦਾ ਵੀ ਸਾਰੇ ਇਹ ਉਹਨਾਂ ਦੇ ਸਾਹਮਣੇ ਵੀ ਜਿਹੜੇ ਸਾਡੇ ਨਗਰ ਦੇ ਸੰਗਤ ਬਾਹਰ ਬੈਠੀ ਆ ਉਹ ਵੀ ਥੋੜ੍ਹਾ ਜਿਹਾ ਜਾਣੂ ਹੋ ਜਾਣ। ਇਹ ਭੈਣ ਕਰਮਜੀਤ ਕੌਰ ਜਿਹਨਾਂ ਨੂੰ sarpanch ਮੰਨਿਆ ਅਸੀਂ, ਮੈਂ ਉਹਨਾਂ ਨੂੰ ਆਪਦੇ ਵੱਲੋਂ ਵਧਾਈ ਦਿੰਦਾ ਤੇ ਵਿਸ਼ਵਾਸ ਦਿਵਾਉਣਾ ਵੀ ਅਸੀਂ ਬਿਲਕੁਲ ਸਹਿਮਤੀ ਦਿੰਦੇ ਹਾਂ।
ਕਿ ਇਹ ਅਮਰਜੀਤ ਕੌਰ ਪਹਿਲਾਂ ਤੋਂ ਅ, ਪਿੰਡ ਦੇ ਵਿੱਚ ਜਾਂ ਸਾਡੇ ਸਕੂਲਾਂ ਦੇ ਵਿੱਚ ਉਹ ਵੀ ਸਾਂਝੇ ਪ੍ਰੋਗਰਾਮ ਆਉਂਦੇ ਸੀ, ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ। ਇਸੇ ਕਰਕੇ ਇਹਨਾਂ ਨੇ ਨਿਰਪੱਖ ਚੋਣ ਜਿਹੜੀ ਅੱਜ ਕੀਤੀ ਅਸੀਂ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਅਸੀਂ ਬਹੁਤ ਖੁਸ਼ ਹਾਂ ਤੇ ਨਗਰ ਨਿਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਕਿ ਅਸੀਂ ਜਿਹੜੀ ਇਹ ਚੋਣ ਚੁਣ ਕੀਤੀ ਆ, ਬਹੁਤ ਹੀ ਸੋਚ ਸਮਝ ਕੇ ਸਾਰੇ ਪਾਰਟੀਆਂ ਦੇ ਆਗੂ ਸਾਹਿਬਾਨਾਂ ਨੇ ਇਹ ਸੋਚਿਆ ਕਿ ਸਾਡੇ ਪਿੰਡ ਦਾ ਵਿਕਾਸ ਅੱ- ਅੱਗੇ ਨਾਲੋਂ ਵੱਧ ਹੋਵੇ ਤੇ ਕੋਈ ਲੜਾਈ ਫਸਾਦ ਸਾਡਾ ਕਿਸੇ ਨਾਲ ਝਗੜਾ ਨਾ ਹੋਵੇ। ਜੇ ਕੋਈ ਹੈਗਾ ਤਾਂ ਮਨ ਮੁਟਾਵ ਆਪਾਂ ਇੱਥੋਂ ਮਿਟਾ ਕੇ ਹੀ ਜਾਣਾ ਹੈ। ਆਉਂਦਾ ਉੱਥੇ ਜਿੱਥੇ ਵੀ ਸੱਦਣਗੇ ਅਸੀਂ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਦੇ ਪਿੰਡ ਦੇ ਵਿਕਾਸ 'ਚ ਹਿੱਸਾ ਪਾਵਾਂਗੇ।
ਬਾਈ ਮਹਿੰਦਰ ਸਿੰਘ ਦੇ sarpanch ਸਾਹਿਬ ਨੇ ਵਿਸਤਾਰ ਨਾਲ ਸਾਰਾ ਚਾਨਣਾ ਪਾਈ ਦਿੱਤਾ। ਮੈਂ ਜਤਿੰਦਰ ਸਿੰਘ ਨੂੰ ਬੇਨਤੀ ਕਰਦਾ ਵੀ ਜੋ sarpanch ਸਾਹਿਬ ਨੇ ਕਹੀ ਗੱਲ, ਬਿਨਾਂ ਭੇਦਭਾਵ ਤੋਂ ਪਿੰਡ ਦਾ ਵਿਕਾਸ ਕਰਾਉਣ, ਵਧੀਆ ਪਿੰਡ ਨੂੰ ਕੋਈ ਹੁੰਦਾ ਕੋਈ ਲੜਾਈ ਝਗੜਾ ਉਹ ਤੋਂ ਬਚਾ ਕੇ ਰੱਖਣ। ਤੇ ਬਾਕੀ ਜਿਹੜੀ ਕੈਪਟਨ ਸਾਹਿਬ ਨੇ ਗੱਲ ਕੀਤੀ ਆ ਮੈਂਬਰੀ ਦੀ, ਉਹ ਵੀ ਮੈਂ ਕਹਿੰਦਾ ਜਿਵੇਂ ਇਸੇ ਤਰ੍ਹਾਂ ਹੁਣ sarpanch ਦੀ ਚੋਣ ਆਪਾਂ ਬਹਿ ਕੇ ਆਪਾਂ ਕੀਤੀ ਆ, ਉਵੇਂ ਮੈਂਬਰਾਂ ਦੀ ਚੋਣ ਵੀ ਬਹਿ ਕੇ ਸਾਰੀ ਆਪਾਂ ਕਰ ਲਈਏ। ਇੱਕ ਆਪਣੀ ਸੁਸਾਇਟੀ ਦੀ ਚੋਣ ਵੀ ਅਧੂਰੀ ਪਈ ਆ, ਉਹ ਵੀ ਸਾਰੀਆਂ ਬਹਿ ਪਾਰਟੀਆਂ ਬਹਿ ਕੇ ਉਹ ਵੀ ਆਪਾਂ ਸਿਰੇ ਲਾਈਏ। ਇੰਨਾ ਕਹਿੰਦਾ ਪਰਿਵਾਰ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਵਿੱਚ ਸਮੂਹ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਕਰਮਜੀਤ ਕੌਰ ਨੂੰ ਵਧਾਈਆਂ ਦਿੰਦਾ ਕਿਉਂਕਿ ਅਸੀਂ ਪਿੰਡ ਦੀ sarpanch ਚੁਣੀ ਹੈ। ਸਾਰੇ ਪਰਿਵਾਰ ਨੂੰ ਵਧਾਈਆਂ ਦਿੰਦੇ ਹਾਂ। ਸਾਰੇ ਅਸੀਂ ਇਸ ਨਾਲ ਸਹਿਮਤ ਹਾਂ।
ਜੋ ਕਿ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੀ ਹੋਈ ਸਾਰੀ ਸਾਧ ਸੰਗਤ ਜੀਓ, ਉਹ ਕਿ ਮੇਰੇ ਪੁੱਤਾਂ ਸਮਾਨ, ਮੇਰੇ ਭਰਾਵਾਂ ਸਮਾਨ, ਮੇਰੇ ਪਿਤਾ ਸਮਾਨ, ਜੋ ਕਿ ਪਰਿਵਾਰ ਨੇ ਮੇਰੇ ਘਰ ਨੂੰ ਐਡਾ ਮਾਣ ਬਖਸ਼ਿਆ। ਮੈਂ ਨਿਮਾਣਾ ਜਿਹਾ ਪਰਿਵਾਰ, ਐਡੇ ਪਹੁੰਚ ਵਾਲਾ ਸੀ ਹੈ ਨਹੀਂ ਸੀ। ਜੋ ਪਿੰਡ ਨੇ ਮੈਨੂੰ ਇਹ ਇਨਸਾਫ ਦਿੱਤਾ ਹੈਗਾ, ਜੋ ਇਹ ਮੈਨੂੰ ਸੇਵਾ ਲਾਈ ਹੈ, ਪਰਮਾਤਮਾ ਅੱਗੇ ਮੈਂ ਇਹੀ ਅਰਦਾਸ ਕਰਦੀ ਹਾਂ ਕਿ ਵੀ ਸਾਥੋਂ ਸਾਰੀ ਲਗਨ ਲਾ ਕੇ ਸਾਰੇ ਪਰਿਵਾਰ ਕੰਨੋਂ ਪਿੰਡ ਦੀ ਸੇਵਾ ਕਰਵਾਵੇ ਤੇ ਹਰ ਇੱਕ ਦਾ ਮਾਣ ਤਾਣ ਬਖਸ਼ਿਆ ਜਾਵੇ। ਹੇ ਪਰਮਾਤਮਾ ਸੱਚਾ ਪਾਤਸ਼ਾਹ, ਆਪਦੀ ਹਜ਼ੂਰੀ 'ਚ ਇਹ ਹਾਜ਼ਰੀ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ ਕੋਈ ਗੱਲ ਨਹੀਂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਸ੍ਰੀ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ, ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸੋ ਜਿਵੇਂ ਤੁਸੀਂ ਦੇਖਿਆ ਕਿ ਅੱਜ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ ਸਰਬਸੰਮਤੀ ਹੋਈ, ਬਹੁਤ ਵਧੀਆ ਉਪਰਾਲਾ। ਆਪਾਂ ਦੇਖਦੇ ਹਾਂ ਕਈ ਪਿੰਡਾਂ ਦੇ ਵਿੱਚ ਕਈ ਪਿੰਡਾਂ ਦੇ ਲੋਕ ਸੂਝਵਾਨ ਹੁੰਦੇ ਆ, ਸਮਝਦਾਰ ਹੁੰਦੇ ਆ ਤੇ ਸਰਬਸੰਮਤੀ ਕਰ ਲੈਂਦੇ। ਉਹਦਾ ਕਾਰਨ ਤੁਹਾਨੂੰ ਪਤਾ ਹੀ ਹੈ ਵੀ ਜੇਕਰ ਵੋਟਾਂ ਹੁੰਦੀਆਂ ਪਿੰਡਾਂ ਦੇ ਵਿੱਚ ਆਪਸੀ ਇਤਫਾਕ ਖਤਮ ਹੋ ਜਾਂਦਾ, ਲੋਕਾਂ ਦੇ ਵਿੱਚ ਭਾਈਚਾਰਕ ਸਾਂਝ ਖਤਮ ਹੋ ਜਾਂਦੀ ਆ, ਆਪਸ ਵਿੱਚ ਲੋਕ ਦੂਸਰੇ ਨਾਲ ਮੂੰਹ ਰੋਸਾ ਕਰ ਲੈਂਦੇ ਆ ਤੇ ਜਾਂ ਲੜਾਈ ਝਗੜੇ ਵੀ ਅਕਸਰ ਆਪਾਂ ਹੁੰਦੇ ਦੇਖਦੇ ਆ। ਪਰ ਅੱਜ ਸਾਡਾ ਪਿੰਡ ਵਧਾਈ ਦਾ ਪਾਤਰ ਹੈ। ਬਾਈ ਜਤਿੰਦਰ ਸਿੰਘ, ਜਿਹਨੂੰ ਪਿਆਰ ਨਾਲ ਨਿੰਦੀ ਕਹਿੰਦੇ, ਉਹਨੇ ਧਰਮ ਪਤਨੀ ਉਹਨਾਂ ਨੂੰ sarpanch ਚੁਣ ਲਿਆ ਗਿਆ ਸਰਬਸੰਮਤੀ ਨਾਲ। ਸੋ ਬਾਈ ਮੋਹਣੇ, ਜਿਵੇਂ ਹੁਣ ਆਪਾਂ ਦੇਖਿਆ ਵੀ ਸਰਬਸੰਮਤੀ ਹੋਈ ਆਪਣੇ ਪਿੰਡ ਵੀ, ਪਹਿਲੀ ਗੱਲ ਤਾਂ ਪਿੰਡ ਵਧਾਈ ਦਾ ਪਾਤਰ ਹੈ।
ਹਾਂਜੀ,
ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਵੀ ਸਹੀ ਆ ਜਾਂ ਕਿਵੇਂ?
ਇਹ ਸਾਰੇ ਨਗਰ ਨੇ ਚੁਣਿਆ, ਬਹੁਤ ਵਧੀਆ ਗੱਲ ਆ।
ਹਾਂ,
ਵੀ ਨਾਲੇ ਤਾਂ ਲੜਾਈਆਂ ਪੜਾਈਆਂ ਤੋਂ ਬੰਦਾ ਸ਼ਕੇਜ ਹੁੰਦਾ ਵੀ ਇਹ ਗੱਲਾਂ ਬਾਤਾਂ ਨਹੀਂ ਹੁੰਦੀਆਂ।
ਬਿਲਕੁਲ ਬਿਲਕੁਲ ਹਾਂ,
ਠੀਕ ਨਹੀਂ ਗੱਲ? ਹੁਣ ਜਿਹੜੇ ਮੈਂਬਰ ਵੀ ਚੁਣਨੇ ਆ, ਉਹ ਇਹ ਜਿਹੇ ਬੰਦੇ ਚੁਣੇ ਜਾਣ ਜੁਰਤ ਰੱਖਦੇ ਹੋਣ, ਥਾਣੇ ਦਰਬਾਰੇ ਜਾਂਦੇ ਵੀ ਪੈਰ ਨਾ ਪਛਾਣ ਨੂੰ ਖਿੱਚਣ, ਵੀ ਸੱਚਾਈ ਤੇ ਖੜਨ, ਵੀ ਪੱਖ ਦੀ ਕਰਨਾ ਚਾਹੀਦਾ, ਫੇਰ ਕੁਝ ਨਹੀਂ ਹੁੰਦਾ।
ਠੀਕ ਹੈ, ਜੀ ਹਾਂ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਹਾਂ ਹਾਂ।
ਪਿੰਡਾਂ ਦੇ ਵਿੱਚ ਵਿਕਾਸ ਹੋਇਆ, ਜਿਵੇਂ ਉਹਨਾਂ ਨਾਲ ਦੇ ਪਿੰਡ ਵੇਲਰ ਸੀ, ਕਿੰਨਾ ਸੋਹਣਾ sarpanch ਨੇ ਵਿਕਾਸ ਕੀਤਾ ਕਿ ਨਹੀਂ?
ਹਾਂ ਹਾਂ। ਹਾਂ ਹਾਂ ਹਾਂ
ਵੀ ਹੁਣ ਚਲੋ ਸੰਮਤੀ ਨਾਲ ਆਪਾਂ ਵਧੀਆ ਵੀ ਪਰਿਵਾਰ ਚੁਣਿਆ ਆਪਾਂ, ਠੀਕ ਨਹੀਂ ਗੱਲ?
ਹਾਂ,
ਇਹਨਾਂ ਨੂੰ ਵੀ ਚਾਹੀਦਾ ਵੀ ਸਾਡੇ ਨਗਰ ਨੇ ਸਾਡੇ ਤੇ ਹੱਥ ਰੱਖਿਆ, ਵੀ ਇਹਨਾਂ ਨੂੰ ਵੀ ਚਾਹੀਦਾ ਵੀ ਸਾਰੇ ਪਿੰਡ ਤੇ ਪਿਆਰ ਬਣਾ ਕੇ ਰੱਖਣ, ਕਰੀ ਗੱਲ ਆ, ਤੇ ਲੋਕਾਂ ਨੂੰ ਵੀ ਚਾਹੀਦਾ।
ਰੱਖਿਆ, ਪਿਆਰ ਬਣਾ ਕੇ ਰੱਖਣਾ ਵੀ ਬਹੁਤ ਵਧੀਆ ਉਪਰਾਲਾ ਹੋਇਆ ਪਿੰਡ ਦਾ।
ਬਹੁਤ ਵਧੀਆ ਉਪਰਾਲਾ ਆਇਆ ਬਾਈ, ਬਹੁਤ ਚੰਗੀ ਗੱਲ ਆਉਂਦੀ।
ਹਾਂ, ਬਾਕੀ ਬਾਈ ਮੋਹਣੇ, ਜਿਵੇਂ ਆਪਾਂ ਅਕਸਰ ਹੀ ਦੇਖਦੇ ਆ ਵੋਟਾਂ 'ਤੇ ਲੜਾਈ ਝਗੜੇ ਹੁੰਦੇ ਆ ਆਪਸ ਵਿੱਚ, ਲੋਕਾਂ ਦਾ ਮਤਲਬ ਭਾਈਚਾਰਕ ਸਾਂਝ ਘਟਦੀ ਆ।
ਹੂੰ ਪਿਆਰ ਘੁੱਟ ਜਾਂਦਾ, ਹਾਂ ਭਾਈਚਾਰਾ ਹੁੰਦਾ ਜਿਹੜਾ।
ਹਾਂ
ਹੁਣ ਜਿਹੜਾ ਅੱਜ ਗੁਰਦੁਆਰੇ ਦੀ ਛੱਤ ਥੱਲੇ ਆ ਗਿਆ, ਉਹ ਤਾਂ ਨਹੀਂ ਇਸ ਗੱਲ ਤੋਂ ਭੱਜਦਾ ਜਾਂ ਗੁਰਦੁਆਰੇ ਦੇ ਅੰਦਰ ਆ ਗਿਆ।
ਹਾਂ ਹਾਂ, ਬਿਲਕੁਲ ਬਿਲਕੁਲ, ਹੂੰ, ਯਕੀਨ ਨਹੀਂ ਹੁੰਦਾ ਪਿੰਡ ਦੇ ਆਈ ਗਏ।
ਜਿਹੜੇ ਬਾਹਰਲੇ ਬੰਦੇ ਉਹਨਾਂ ਦਾ ਕੋਈ ਯਕੀਨ ਨਹੀਂ ਹੁੰਦਾ, ਸਮਝਿਆ? ਮੋਹਤਬਾਰ ਬੰਦੇ ਪਿੰਡ ਦੇ ਸੀਗੇ ਵੀ ਉਹ ਬੰਦਿਆਂ ਨੇ ਸਹਿਯੋਗ ਵਧੀਆ ਦਿੱਤਾ, ਵੀ ਵਧੀਆ ਇਹ ਫੈਸਲਾ ਲਿਆ।
ਹਾਂ ਹਾਂ ਹਾਂ। sarpanch ਸਾਹਿਬ, ਜਿਵੇਂ ਤੁਸੀਂ ਆਪਣੇ ਪਿੰਡ ਸੰਮਤੀ ਹੋਈ, ਸਰਬਸੰਮਤੀ ਹੋਈ ਹੈ ਬਾਈ ਜਤਿੰਦਰ ਦੇ ਘਰ ਧਰਮਪਦ ਦੇ ਲਈ, ਤੁਸੀਂ ਕਿਵੇਂ ਵੇਖਦੇ ਹੋ ਕਿ ਵਧੀਆ ਉਪਰਾਲਾ ਹੈ ਪਿੰਡ ਦਾ?
ਹਾਂ, ਪਹਿਲਾਂ ਤਾਂ ਮਾਨ ਸਾਹਿਬ ਤੁਹਾਡਾ ਬਹੁਤ ਧੰਨਵਾਦ, ਤੁਹਾਨੂੰ ਵਧਾਈਆਂ।
ਜੀ।
ਤੁਹਾਡੇ ਦਾ ਸਾਰਾ ਨਗਰ ਜੁੜਿਆ ਵਾ ਬਾਹਰ ਅੰਦਰ।
ਜੀ।
ਹਾਂ, ਉਪਰਾਲਾ ਬਹੁਤ ਵਧੀਆ ਕੁਛ ਤੇ ਕੈਪਟਨ ਸਾਹਿਬ ਹੁਣੀ ਹੋਰ ਸਾਰੇ ਸੀਗੇ ਵੀ ਜਿਹੜੇ ਚਾਹੁੰਦੇ ਸੀ ਵੀ ਪਿੰਡ ਦਾ ਆਪਣਾ ਮਤਲਬ ਸਰਬਸੰਮਤੀ ਨਾਲ ਹੋ ਜੇ।
ਜੀ ਜੀ ਹੂੰ
ਤੇ ਹੁਣ ਜਿਹੜਾ ਪਿੰਡ ਦਾ ਇਹ ਆ ਵੀ ਜਿੰਨੇ ਵੀ ਮੋਢੀ ਬੰਦੇ ਆ, ਸਾਰਿਆਂ ਤੋਂ ਆਪਦੇ ਆਪਦੇ ਵਿਚਾਰ ਲਏ ਸੀਗੇ।
ਜੀ,
ਸਾਰਿਆਂ ਨੇ ਭੈਣ ਕਰਮਜੀਤ ਕੌਰ ਪਤਨੀ ਜਤਿੰਦਰ ਸਿੰਘ, ਜਿਹਨੂੰ ਆਪਾਂ ਪਿਆਰ ਨਾਲ ਛੋਟਾ ਨੇਮ ਦੱਸ ਦੇਣਾ ਚਾਹੀਦਾ ਦੇਸ਼ਾਂ ਦੇ ਜਤਿੰਦਰ ਨਿੰਦੀ, ਉਹਨਾਂ ਨੂੰ ਮਤਲਬ ਚੁਣਿਆ ਗਿਆ, ਲੇਡੀ ਜਰਨਲ ਚੁਣਿਆ ਸੀਗਾ, ਸਾਰਿਆਂ ਨੇ ਸਹਿਮਤੀ ਦਿੱਤੀ।
ਹਾਂ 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 ਨਹੀਂ ਹੈ ਜੀ। sarpanch ਸਾਹਿਬ, ਜਿਵੇਂ ਕਿ ਹੋਰ ਪਿੰਡਾਂ ਦੇ ਵਿੱਚ ਹੁਣ ਵੋਟਾਂ ਦਾ ਰੁਝਾਨ ਵਧਣ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਆਪਦਾ ਨਿੱਜੀ ਤਜਰਬਾ ਭਾਈ ਮਾਨ ਸਾਹਿਬ ਇਹ ਦੱਸਦਾ ਵੀ ਪਿਛਲੀ ਵਾਰੀ ਮੈਂ election ਲੜਿਆ ਸੀ, ਪਰਮਾਤਮਾ ਦੀ ਕਿਰਪਾ ਵੀ ਚਲੋ ਜਿਹੜਾ ਮੇਰੇ ਬਰਾਬਰ ਕੈਂਡੀਡੇਟ ਸੀ ਚਲੋ ਉਹ ਵੀ ਇੱਥੋਂ ਗਿਆ ਹਨਾ, ਪਰ ਜਿਹੜੀ ਸਰਬਸੰਮਤੀ ਨਾਲ ਦੀ ਰੀਸ ਨਹੀਂ ਕੋਈ।
ਜੀ। ਜੀ। ਜੀ।
ਬਣਨ ਵੇਲੇ ਆਪਾਂ ਨੂੰ ਲੱਗਦਾ, ਬਾਅਦ ਚ ਜ਼ਿੰਮੇਵਾਰੀਆਂ ਪਿੰਡਾਂ ਦੀਆਂ ਬਹੁਤ ਹੁੰਦੀਆਂ।
ਜੀ ਜੀ।
ਇਕੱਲਾ ਬੰਦਾ ਆਪ sarpanch ਇਮਾਨਦਾਰੀ ਨਾਲ ਚੱਲਦਾ, ਮੈਂ ਨਹੀਂ ਮੰਨਦਾ ਵੀ ਕੋਈ ਬੰਦਾ ਆਪਦੇ ਪਿੰਡ ਬਾਰੇ ਮਾੜਾ ਸੋਚਦਾ।
ਜੀ। ਜੀ।
ਸਮੱਸਿਆਵਾਂ ਬਹੁਤ ਆ, ਮਹਿਕਮਿਆਂ ਦੇ ਵਿੱਚ ਲੜਾਈ ਲੜ ਕੇ ਆਪਦੇ ਪਿੰਡ ਦਾ ਹੱਕ ਲੈਣਾ ਬਹੁਤ ਵੱਡੀ ਜ਼ਿੰਮੇਵਾਰੀ ਆ।
ਜੀ ਜੀ
ਮੈਂ ਤਾਂ ਇਹ ਸੁਨੇਹਾ ਦਿੰਦਾ ਵੀ ਜਿਹੜੇ ਪਿੰਡਾਂ ਵਾਲੇ ਲੋਕਾਂ ਨੂੰ ਆਪਾਂ ਨੂੰ ਸਮਝਦਾਰ ਸਿਆਣਪ ਨਾਲ ਬਹਿ ਕੇ ਆਪਸ ਵਿੱਚ ਭਾਈਚਾਰੇ ਨਾਲ sarpanch ਚੁਣ ਲੈਣਾ ਚਾਹੀਦਾ, ਕਿਉਂਕਿ ਮਾਨ ਸਾਹਿਬ ਜਦੋਂ ਚੋਣਾਂ ਹੋ ਕੇ ਹਟਦੀਆਂ ਤੇ ਤੁਸੀਂ ਮੰਨ ਕੇ ਚੱਲੋ ਇੱਕ ਡੇਢ ਸਾਲ ਤਾਂ ਨਾ ਤਕਰੀਬਨ ਬਹੁਤ ਬੰਦੇ ਇੱਕ ਦੂਜੇ ਨਾਲ ਮੂੰਹ ਰੁੱਸਾ ਹੋ ਜਾਂਦੇ ਆ।
ਜੀ ਜੀ ਬਿਲਕੁਲ
ਵਿਆਹ ਸ਼ਾਦੀ ਵੀ ਸੱਦਣ ਵੇਲੇ ਐਂ ਸੋਚੀ ਯਾਰ ਆਪਾਂ ਵੋਟ ਪਾਈ ਨਹੀਂ ਸੀ, ਜਿਹੜਾ ਜਿਹੜਾ ਹੁੰਦਾ ਅਗਲਾ ਕਹਿੰਦਾ ਮੈਨੂੰ ਇਹਨੇ ਨਹੀਂ ਪਾਈ ਸੀ, ਕਈ ਪਾਈਆਂ ਦੇ ਵੀ ਭੁਲੇਖੇ ਪਈ ਜਾਂਦੇ ਆ।
ਜੀ। ਜੀ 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 ਜੀ
ਜਿਹੜਾ ਜਿੱਤ ਜਾਂਦਾ ਉਹਨੂੰ ਤਾਂ ਲੱਗਣ ਲੱਗ ਗਿਆ, ਜਿਹੜਾ ਹਾਰ ਜਾਂਦਾ ਉਹ ਅੱਧੇ ਪਿੰਡ ਨੂੰ ਐਂ ਲੱਗਿਆ ਇਹਨੇ ਵੀ ਨਹੀਂ ਪਾਈ, ਇਹਨੇ ਵੀ ਨਹੀਂ ਪਾਈ।
ਜੀ
ਠੀਕ ਹੈ, ਪਰ ਮੈਂ ਕਹਿੰਦਾ ਜ਼ਰੂਰ ਸਰਬਸੰਮਤੀ ਹੋ ਜਾਣੀ ਚਾਹੀਦੀ ਹੈ।
ਜਿਹੜੇ ਪੁੱਛਣਾ ਚਾਹੂੰਗਾ, ਜਿਵੇਂ ਸੰਮਤੀ ਦੇ ਵਿੱਚ ਤੁਸੀਂ ਸਹਿਮਤ ਹੋ ਤੇ ਕਿਵੇਂ ਕਿਹੜੇ ਪੱਖ ਤੋਂ ਤੁਸੀਂ ਦੇਖਦੇ ਹੋ, ਵਧੀਆ ਪੱਖ ਆ ਜਾਂ ਜਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਸ ਤਰ੍ਹਾਂ ਆਪਣੇ ਪਿੰਡ ਸੰਮਤੀ ਹੋਈ ਆ, ਇਹ ਵਧੀਆ ਪੱਖ ਆ, ਕਿਹੜੇ ਤਰੀਕੇ ਨਾਲ ਤੁਸੀਂ ਮੰਨਦੇ ਹੋ ਵਧੀਆ ਪੱਖ?
ਸਰ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸੁਰਿੰਦਰ ਮਾਨ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਹਰ ਟਾਈਮ ਸਾਡੇ ਪਿੰਡ ਦੀ ਹਰ ਕਵਰੇਜ ਜਿਹੜਾ ਸਾਡੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਆ ਸਾਡੇ ਐਨ ਆਰ ਆਈ ਵੀਰ, ਉਹਨਾਂ ਤੱਕ ਪਹੁੰਚਾਉਂਦੇ ਆ।
ਜੀ।
ਵੇਖੋ ਜੀ, ਜਿਹੜੀ ਸਰਬਸੰਮਤੀ ਦੀ ਅੱਜ ਸਵੇਰ ਤੋਂ ਲੈ ਕੇ ਤਕਰੀਬਨ ਆਪਣੇ ਪਿੰਡ 'ਚ ਕੱਲ੍ਹ ਪਰਸੋਂ ਦੀ ਗੱਲ ਚੱਲੀ ਵੀ ਆਉਂ ਤਾਂ ਸਰਬਸੰਮਤੀ ਬਾਰੇ, ਪਰ ਅੱਜ ਸਵੇਰ ਤੋਂ ਲੈ ਕੇ ਤੁਸੀਂ ਵੀ ਦੇਖਿਆ ਹੋਊ ਵੀ ਫੇਸਬੁੱਕ ਤੇ ਇੰਨੀਆਂ ਕੁ ਵੀਡੀਓ ਵੀਡੀਓ ਜਿਹੜੀਆਂ ਆ ਚੁੱਕੀਆਂ, ਕਿਉਂਕਿ ਤਕਰੀਬਨ ਬਹੁਤ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਜਿਹੜੀਆਂ ਅੱਜ ਹੋ ਚੁੱਕੀਆਂ ਤੇ ਉਹ ਵੀਡੀਓ ਪਈ ਜਾਂਦੀਆਂ।
ਜੀ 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 ਬਿਲਕੁਲ ਜੀ।
ਇਸੇ ਨੂੰ ਆਪਦੇ ਮਨ ਦੇ ਵਿੱਚ ਵੀ ਇਹ ਆਉਂਦਾ ਸੀ ਯਾਰ ਵੀ ਕਿਤੇ ਇਹ ਮੌਕਾ ਮਹਾਰਾਜ ਸਾਨੂੰ ਵੀ ਬਖਸ਼ ਦੇਣ ਤੇ ਵੀ ਸਾਡੇ ਪਿੰਡ 'ਚ ਵੀ ਇਹ ਕੰਮ ਹੋ ਜੇ।
ਜੀ।
ਚਲੋ ਗੁਰੂ ਮਹਾਰਾਜ ਦੇ ਓਟ ਆਸਰੇ ਦੇ ਨਾਲ ਇਹ ਜਿਹੜਾ ਮੌਕਾ ਜਿਹੜਾ ਸਾਨੂੰ ਮਿਲਿਆ, ਸਾਡੇ ਨਗਰ ਦੇ ਜਿੰਨੇ ਵੀ ਮੋਹਤਬਾਰ ਪਾਰਟੀਆਂ, ਜਿੰਨੇ ਮੋਹਤਬਾਰ ਸਾਰੇ ਸੱਜਣ ਸੀਗੇ ਪਾਰਟੀਆਂ ਦੇ, ਉਹ ਸਾਰੇ ਹੀ ਇੱਥੇ ਸੀਗੇ।
ਜੀ। ਜੀ।
ਤਕਰੀਬਨ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਸਰਦਾਰ ਜਤਿੰਦਰ ਸਿੰਘ, ਜਿਹਨੂੰ ਪਿਆਰ ਨਾਲ ਨਿੰਦੀ ਕਹਿ ਦਿੰਦੇ ਆ, ਉਹਨਾਂ ਦੀ ਜਿਹੜੀ ਧਰਮ ਪਤਨੀ ਹੈ
ਜੀ।
ਕਰਮਜੀਤ ਕੌਰ।
ਕਰਮਜੀਤ ਕੌਰ ਭੈਣ, ਉਹਨਾਂ ਨੂੰ ਜਿਹੜਾ ਜਾਣੀ ਆਪਾਂ sarpanch ਜਿਹੜਾ ਨਵਾਜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦੇ ਵਿੱਚ ਅੱਜ ਜੋ ਸਰਬਸੰਮਤੀ ਦੇ ਨਾਲ sarpanch ਦੀ ਚੋਣ ਕੀਤੀ ਹੈ, ਮੈਨੂੰ ਇਸ ਚੀਜ਼ ਬਾਰੇ ਬਹੁਤ ਖੁਸ਼ੀ ਹੈ, ਕਿਉਂਕਿ ਪਿੰਡ ਦੇ ਵਿੱਚ ਛੋਟੀ ਛੋਟੀ ਚੀਜ਼ ਤੇ ਵਿਖਾਦ ਪੈ ਜਾਂਦਾ। ਜੇ ਵਿਖਾਦ ਨਾ ਪਵੇ ਤਾਂ ਫਿਰ ਪਿੰਡ ਦਾ ਕੰਮ ਵਿਕਾਸ ਹੋਣ ਪਿੱਛੇ ਹਰ ਥਾਂ ਤੇ ਰੋੜਾ ਅੜਕਦਾ। ਜੇ ਸਾਰੇ ਪਿੰਡ ਦੀ ਕੋਆਪਰੇਸ਼ਨ ਹੋਊ, ਏਕਾ ਹੋਊ ਸਾਰੇ ਬੰਦਿਆਂ ਦਾ, ਤਾਂ ਕੋਈ ਇਸ ਚੀਜ਼ ਦੇ ਵਿੱਚ ਰੋੜਾ ਨਹੀਂ ਅੜਕਦਾ। ਅਸੀਂ ਜਤਿੰਦਰ ਸਿੰਘ ਨੂੰ, ਜਿਹਨੂੰ ਵੀ ਜਿਹਦੀ ਧਰਮ ਪਤਨੀ ਨੂੰ ਆਪਾਂ sarpanch ਚੁਣਿਆ, ਉਹ ਪਿੰਡ ਦੇ ਮੋਹਤਬਾਰ ਬੰਦੇ ਆ।
ਸਭ ਕੈਪਟਨ ਸਾਹਿਬ ਨੇ ਮੈਂਬਰਾਂ ਬਾਰੇ ਦੋ ਵਿਚਾਰ ਰੱਖੇ ਆ, ਇਹ ਗੱਲ ਵਾਕਈ ਕਲੀਅਰ ਆ। ਪਿਛਲੀ ਪੰਚਾਇਤ ਵਧੀਆ ਸੀ, ਠੀਕ ਆ, ਪਰ ਨੱਬੇ ਪਚਾਨਵੇਂ ਪਰਸੈਂਟ ਮਤਲਬ ਇਕੱਲੇ ਇੱਕ ਇੱਕ ਮੈਂਬਰ ਦੀ ਕਈ ਵਾਰੀ ਪਾਸਪੋਰਟ ਦੀ ਇਨਕੁਆਇਰੀ ਚਾਹੇ ਬਾਹਰ ਅੰਦਰ ਜਾਣਾ ਉਹੀ ਹੁੰਦੀ ਹੈ। ਇਹ ਬਿਲਕੁਲ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਨਗਰ ਨੂੰ ਵੀ ਮੈਂਬਰ ਮੈਦਾਨ 'ਚ ਉਹੀ ਆਇਓ। ਤੁਸੀਂ ਪੈਸਾ ਵੀ ਦੇਣਾ ਲਾਉਣਾ ਸੌਖਾ, ਸਮਾਂ ਸਭ ਤੋਂ ਵੱਧ ਕਿਸੇ ਲਈ ਦੇਣਾ ਬਹੁਤ ਵੱਡੀ ਗੱਲ ਹੈ। ਸਮਾਂ ਕੀਮਤੀ ਆ, ਬਾਅਦ ਦੇ ਵਿੱਚ ਬਹੁਤ ਝੰਜਟ ਹੋ ਜਾਂਦੇ ਆ, ਘਰਾਂ ਦੇ ਵਿੱਚ ਵੀ ਕੋਈ ਕੰਮ ਵੱਧ ਜਾਂਦੇ ਆ। ਬਣ ਜਾਣਾ ਇੱਕ ਅਲੱਗ ਚੀਜ਼ ਆ, ਪਾਰਟੀ ਕਿਸੇ ਤੇ ਪ੍ਰੈਸ਼ਰ ਪਾ ਕੇ, ਜਿਵੇਂ ਕੈਪਟਨ ਸਾਹਿਬ ਨੇ ਕਿਹਾ ਜਾਂ ਉਹਨਾਂ ਦੀ ਪਾਰਟੀ ਦੇ ਵੀ ਪ੍ਰੈਸ਼ਰ ਪਾ ਕੇ ਮੈਂ ਬਣਨਾ ਮੈਂ ਬਣਨਾ, ਠੀਕ ਹੈ, ਕਿਤੇ ਵੀ ਚੋਣ 'ਚ ਵੀ ਬੇਸ਼ੱਕ ਵੀ ਮੈਂ ਕੱਢਦਾ, ਪਰ ਬਾਅਦ 'ਚ ਟਾਈਮ ਨਹੀਂ ਦਿੱਤਾ ਜਾਂਦਾ। ਮੈਂ ਕਹਿੰਦਾ ਵੀ ਮੈਂ ਤਾਂ ਪਿਛਲੀ ਪਹਿਲਾਂ ਹੀ ਸੋਚਿਆ ਵਾ ਸੀ ਵੀ ਜਦੋਂ election ਆਈ ਤਾਂ ਮੈਂ ਬਿਨਾਂ ਪਾਰਟੀ ਬਾਜੀ ਤੋਂ ਇਹ ਬੋਲਣਾ, ਥੋੜਾ ਸਪੈਸ਼ਲ ਟਾਈਮ ਵੀ ਲਊ ਇੱਕ ਅੱਧੇ ਦਿਨ ਤੱਕ, ਠੀਕ ਹੈ, ਵੀ ਉਹੀ ਬੰਦੇ ਬਣੇ ਜਿਹੜੇ ਲੋਕਾਂ ਵਾਸਤੇ ਟਾਈਮ ਦੇ ਸਕਦੇ, ਬਹੁਤ ਵੱਡੀ ਚੀਜ਼ ਹੈ ਸਮਾਂ ਦੇਣਾ।
ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵੈ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ। ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਕਾ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਐਸ ਵੇਲੇ ਦੀ ਅਰਦਾਸ ਬੇਨਤੀ ਸਤਿਗੁਰ ਜੀ ਆਪ ਦਾ ਕੋਟਾਨ ਕੋਟ ਸ਼ੁਕਰ ਹੈ, ਆਪ ਜੀ ਨੇ ਅਪਾਰ ਕਿਰਪਾ ਰਹਿਮਤ ਕੀਤੀ। ਨਗਰ ਦੇ ਸੇਵਕ ਮਾਤਾ ਅਮਰਜੀਤ ਕੌਰ ਵਾਈਫ ਆਫ ਸਵਰਗ ਭਾਈ ਸਵਰਗਵਾਸੀ ਬੂਟਾ ਸਿੰਘ, ਉਹਨਾਂ ਦੇ ਸੁਪੁੱਤਰ ਭਾਈ ਜਤਿੰਦਰ ਸਿੰਘ, ਪੋਤਰਾ ਭਾਈ ਪੂਰਨ ਸਿੰਘ। ਸਤਿਗੁਰੂ ਜੀ ਆਪ ਜੀ ਅਪਾਰ ਕਿਰਪਾ ਸਦਕਾ ਨਗਰ ਧੂੜਕੋਟ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਸਮੁੱਚੀਆਂ ਕਲੱਬਾਂ ਨਗਰ ਵਾਸੀ ਨੌਜਵਾਨ ਨੌਜਵਾਨ ਵੀਰਾਂ ਨਵੀਂ ਪੁਰਾਣੀ ਪੰਚਾਇਤਾਂ ਦੇ ਸਹਿਯੋਗ ਦੇ ਨਾਲ ਭਾਈ ਜਤਿੰਦਰ ਸਿੰਘ ਦੇ ਧਰਮ ਪਤਨੀ ਮਾਤਾ ਭੈਣ ਕਰਮਜੀਤ ਕੌਰ, ਉਹਨਾਂ ਨੂੰ ਜੋ ਨਗਰ ਦਾ ਸਰਬਸੰਮਤੀ ਦੇ ਨਾਲ sarpanch ਚੁਣਿਆ ਗਿਆ, ਆਪ ਜੀ ਨੇ ਕਿਰਪਾ ਕਰਨੀ, ਰਹਿਮਤ ਕਰਨੀ, ਸਾਰਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣਾ, ਸਰੀਰਕ ਤੰਦਰੁਸਤੀਆਂ, ਦੇਹ ਰੋਗਤਾ ਬਖਸ਼ਿਸ਼ ਕਰਨੀਆਂ, ਇਸੇ ਤਰ੍ਹਾਂ ਮੇਲ ਇਤਫਾਕ ਏਕਤਾ ਬਖਸ਼ਣੀ, ਅੰਗ ਸੰਗ ਸਹਾਈ ਹੋ ਕੇ ਨਗਰ ਦੇ ਕਾਰਜ ਕਰਨ ਦੇ ਬਲ ਉਦਮ ਬਖਸ਼ਿਸ਼ ਕਰਨੀ, ਸਭ ਤਰ੍ਹਾਂ ਕਰਕੇ ਮਿਹਰਾਂ ਕਰਨੀਆਂ, ਸਮੁੱਚੇ ਸੰਗਤਾਂ ਦੀ ਪਰਿਵਾਰਾਂ ਦੀ ਇਸ ਵੇਲੇ ਦੀ ਹਾਜ਼ਰੀ ਤੁਹਾਡੇ ਭੇਟਾ ਦਰ ਪ੍ਰਵਾਨ ਕਰਨੀ, ਕਰਨੀ ਪਰ ਚੱਲਿਆ ਲਿਖ ਕੇ ਚਲਾਉਣਾ, ਸਰੀਰਕ ਤੰਦਰੁਸਤੀਆਂ, ਦੇਹ ਰੋਗਤਾ ਬਖਸ਼ਣੀਆਂ, ਨਗਰ ਖੇੜੇ ਸੁਖ ਸ਼ਾਂਤੀ ਵਰਤਾਣੀ, ਦਰ ਦਰ ਦੀ ਚੜ੍ਹਦੀ ਕਲਾ ਕਰਨੀ, ਅੱਗੇ ਤੋਂ ਇਸੇ ਤਰ੍ਹਾਂ ਭਾਈਚਾਰਕ ਸਾਂਝ ਕਾਇਮ ਰੱਖਣ ਦੇ ਬਲ ਬਖਸ਼ਣੇ। ਸਤਿਗੁਰੂ ਜੀ ਕਰੋ ਕਿਰਪਾ ਬਖਸ਼ਿਸ਼ ਮਾਫ ਦੇ ਇਲਾਹੀ ਬਰਾਮ ਹੁਕਮ ਹੁਕਮਨਾਮਾ ਹੁਕਮ ਦੇ ਅਨੁਸਾਰ ਚੱਲਣ ਦੀ ਸੋਝੀ ਬਖਸ਼ਣੀ, ਅੱਖਰ ਬਾਤ ਘਾਟ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ। ਸਹੀ ਪਿਆਰੇ ਮੇਰ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ, ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਮੇਰੇ ਪਰਿਵਾਰ ਤੋਂ ਗਲਤੀ ਹੋਈ ਹੈ ਪਿੰਡ ਦੇ ਵਿੱਚ, ਮੈਂ ਸਾਰੇ ਪਿੰਡ ਤੋਂ ਗੁਨਾਹਗਾਰ ਹਾਂ। ਮੈਂ ਮਾਫੀ ਚਾਹੁੰਦੀ ਹਾਂ ਵੀ ਜੋ ਇਹ ਹੋਣੀ ਨਹੀਂ ਸੀ ਚਾਹੀਦੀ। ਮੈਂ ਕਹਿੰਦੀ ਹੁੰਦੀ ਸੀ ਵੀ ਮੈਂ ਪਰ- ਪਿੰਡ ਦਾ ਦੇਣ ਦੇ ਨਹੀਂ ਸਕਦੀ, ਮੇਰੀਆਂ ਪੀੜ੍ਹੀਆਂ ਨਹੀਂ ਦੇ ਸਕਦੀਆਂ, ਹੁਣ ਵੀ ਨਹੀਂ ਦੇ ਸਕਦੀਆਂ, ਹੁਣ ਵੀ ਨਹੀਂ ਦੇ ਸਕਦੀਆਂ। ਜਿੰਨਾ ਤੁਸੀਂ ਪਿੰਡ ਨੇ ਮੇਰੇ ਹੀ ਖਾਤਰ ਕੀਤਾ ਹੈ, ਤੇ ਮੈਨੂੰ ਪਤਾ ਨਹੀਂ ਲੱਗਿਆ ਕਿ ਮੈਂ ਪੇਕੀ ਹਾਂ ਕਿ ਸਹੁਰੀ ਹਾਂ। ਮੈਂ ਧੂੜਕੋਟ ਨੂੰ ਜੇ ਕੋਈ ਵੀ ਕੁੜੀ ਕਤਰੀ ਹੁਣ ਕਹਿ ਦਿੰਦੀ ਹੈ ਧੂੜਕੋਟ ਨਾ ਕੋਈ ਆਵੇ, ਮੈਂ ਕਹਿੰਦੀ ਹਾਂ ਵੀ ਧੂੜਕੋਟ ਵਰਗਾ ਪਿੰਡ ਕੋਈ ਨਹੀਂ ਹੈਗਾ। ਠੀਕ ਹੈ ਕਿ ਨਾ? ਮੈਂ ਇਸ ਨਗਰ ਦੇ ਵਿੱਚ ਦਿਨ ਕੱਟਿਆ, ਜਿਵੇਂ ਮੈਂ ਉਮਰ ਕੱਢੀ ਹੈ, ਤੇ ਮੈਨੂੰ ਪਤਾ ਨਹੀਂ, ਮੈਂ ਅਕਸਰ ਨੂੰ ਜੇ ਮੈਨੂੰ ਪਤਾ ਤਾਂ ਪਿੰਡ ਨੂੰ ਵੀ ਪਤਾ ਮੇਰੇ ਬਾਰੇ। ਮੈਂ ਤੁਹਾਡੀ ਗੱਲ ਸਿਰ ਮੱਥੇ ਮੰਨਦੀ ਹਾਂ, ਮੈਂ ਤੁਹਾਡੇ ਨਾਲ ਹਾਂ, ਜਦੋਂ ਮਰਜ਼ੀ ਆ ਮੈਂ ਹਨੇਰੇ ਸਵੇਰੇ ਦੇਖੋ ਮੈਂ ਤਿਆਰ ਹਾਂ, ਜਿੱਥੇ ਮਰਜ਼ੀ ਮੈਨੂੰ ਕਹੋ। ਅੱਗੇ ਕਿਹੜਾ ਮੈਂ ਗਈ ਨਹੀਂ ਹਾਂ ਕਿ ਮੈਂ ਨਹੀਂ ਰੁਕਣਾ। ਮੈਂ ਹਜ਼ਾਰਾਂ ਬੰਦਿਆਂ 'ਚ ਵੀ ਜਾਊਂਗੀ, ਮੈਂ ਦਸਾਂ 'ਚ ਵੀ ਜਾਊਂਗੀ, ਮੈਂ ਸੌ 'ਚ ਵੀ ਜਾਊਂਗੀ।